ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਸੰਗਤ ਜੀ, Giani Sant Singh Maskeen Ji ਪਾਸੋਂ ਉਹਨਾਂ ਦੀ ਇਸ ਕਥਾ ਨੂੰ ਸਰਵਣ ਕਰੀਏ।
ਮੁਖਤਸਰ ਅਰਜ਼ ਕਰਾਂ, ਸਾਹਿਬਾਂ ਨੇ ਵੀ ਬੜਾ ਸੋਹਣਾ ਜਵਾਬ ਦਿੱਤਾ ਹੈ। ਬਾਬਾ ਆਖੇ ਨਾਥ ਜੀ ਤੇਰੀ ਮਾਂ ਕੁਚੱਜੀ ਆਈ, ਹੋਏ ਅਤੀਤ ਗ੍ਰਸਤ ਤਜ ਫਿਰ ਉਨਹੂ ਕੇ ਘਰ ਮੰਗਣ ਜਾਈ। ਇਹ ਅਜੀਬ ਹੈ ਕਿ ਜਿਹਨੂੰ ਤੁਸੀਂ ਕਾਂਜੀ ਕਹਿੰਦੇ ਹੋ ਤੇ ਬੂਏ ਬੂਏ ਉਹਨਾਂ ਦੇ ਹੀ ਭਟਕਦੇ। ਜਿਹੜੇ ਸੰਤ ਚਾਹੁੰਦੇ ਨੇ ਕਿ ਗ੍ਰਸਤੀ ਸਾਡੇ ਕਦਮਾਂ ਤੇ ਮੱਥਾ ਟੇਕਣ, ਉਹਨਾਂ ਗ੍ਰਸਤੀਆਂ ਤੋਂ ਬਿਨਾਂ ਸੰਤਾਂ ਦੀ ਦਾਲ ਵੀ ਨਹੀਂ ਗਲਦੀ। ਇਹ ਐਸਾ ਮੈਂ ਦੇਖਿਆ, ਉਂਝ ਭਾਵੇਂ ਭੰਡੀ ਜਾਣਗੇ, ਉਂਝ ਭਾਵੇਂ ਨਿੰਦੀ ਜਾਣਗੇ। ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਇਸ ਢੰਗ ਨਾਲ ਸਮਝਾਇਆ ਬਈ ਅਸੀਂ ਗੁਰਮੁਖਾਂ ਦੇ ਦਰਸ਼ਨ ਕਰਨ ਵਾਸਤੇ ਭੇਖ ਧਾਰਨ ਕਰ ਲਿਆ ਤੇ ਸਾਚ ਵਖਰ ਕੇ ਹਮ ਵਣਜਾਰੇ, ਅਸੀਂ ਵਪਾਰੀ ਕਾਹਦੇ ਹਾਂ? ਸੱਚ ਦੇ, ਸੱਚ ਲੱਭਦੇ ਫਿਰਦੇ, ਸੱਚ ਮਿਲੇ ਕਿਸੇ ਵੀ ਕੀਮਤ ਤੇ ਮਿਲੇ। ਤੇ ਨਾਨਕ ਗੁਰਮੁਖ ਉਤਰਸ ਪਾਰੇ, ਅਸੀਂ ਭਉ ਸਾਗਰ ਤੋਂ ਪਾਰ ਕਰਦੇ ਹਾਂ ਆਪਣੇ ਸਿੱਖਾਂ ਨੂੰ ਗੁਰਮੁਖ ਬਣਾ ਕੇ। ਮੁਖਤਸਰ ਗੱਲ ਇਹ, ਜਿਸ ਢੰਗ ਦੇ ਸਵਾਲ ਸਿੱਧ ਗੋਸ਼ਟ ਦੇ ਚੱਲਦੇ ਨੇ, ਹੂ ਬਹੂ ਸਵਾਲੋ ਜਵਾਬ ਦਾ ਇੱਕ ਸ਼ਬਦ ਇਹ ਰਾਮਕਲੀ ਰਾਗ ਦੇ ਚ ਹੈ ਤੇ ਬਹੁਤ ਸਾਰੇ ਜੋਗੀਆਂ ਪ੍ਰਤੀ ਉਚਾਰਨ ਕੀਤੇ ਹੋਏ ਪੰਜਵੇਂ ਗੁਰੂ ਨਾਨਕ ਦੇ ਸ਼ਬਦ ਵੀ ਰਾਮਕਲੀ ਰਾਗ ਦੇ ਚ ਨੇ। ਕਦੀ ਪੜ੍ਹੋਗੇ ਤੇ ਪਤਾ ਚੱਲੇ। ਸਿੱਧ ਗੋਸ਼ਟ ਵੀ ਰਾਮਕਲੀ ਰਾਗ ਦੇ ਚ ਹੈ। ਤੇ ਇਹ ਜਿਹੜਾ ਸ਼ਬਦ ਇਸ ਵਕਤ ਮੈਂ ਤੁਹਾਡੇ ਸਾਹਮਣੇ ਰੱਖਿਆ, ਜਿਤ ਦਰ ਵਸੈ ਕਵਨ ਦਰ ਕਹੀਏ, ਦਰਾਂ ਭੀਤਰ ਦਰ ਕਵਨ ਲਹੇ, ਇਹ ਵੀ ਰਾਮਕਲੀ ਰਾਗ ਦਾ। ਸਿੱਧਾਂ ਜੋਗੀਆਂ ਨਾਲ ਚਰਚਾ ਕਰਦੇ ਹੋਇਆਂ ਬਾਬੇ ਨਾਨਕ ਨੇ ਇੱਕ ਅਰਦਾਸ ਵੀ ਕੀਤੀ ਅਕਾਲ ਪੁਰਖ ਦੇ ਚਰਨਾਂ 'ਚ। ਹਮ ਡੋਲਤ ਬੇੜੀ ਪਾਪ ਭਰੀ, ਪਵਨ ਲਗੇ ਮਤ ਜਾਏ, ਸਨਮਤ ਸਨਮੁਖ ਸਿੱਧ ਭੇਟਣ ਕੋ ਆਏ, ਨਿਹਚੋ ਦੇਵ ਵਡਿਆਈ। ਸਾਹਿਬ ਕਹਿੰਦੇ ਨੇ, ਹੇ ਈਸ਼ਵਰ, ਨਿਹਚੇ ਨਿਸ਼ਚੇ ਹੀ ਤੂੰ ਆਪਣੇ ਨਾਮ ਦੀ ਵਡਿਆਈ ਕਰੀਏ। ਸਿੱਧ ਆਏ ਨੇ ਮੇਰੇ ਨਾਲ ਚਰਚਾ ਕਰਨ, ਇਹ ਮੈਥੋਂ ਕੁਝ ਪੁੱਛਣ ਆਏ ਨੇ, ਮੈਂ ਇਹਨਾਂ ਨੂੰ ਕੁਝ ਦੱਸਣਾ ਹੈ। ਤੂੰ ਨਿਸ਼ਚੈ ਹੀ ਆਪਣੇ ਨਾਮ ਦੀ ਮਹਿਮਾ ਕਰਾਈ, ਕਿਉਂਕਿ ਮੈਂ ਤੇਰੇ ਨਾਮ ਦੀ ਗੱਲ ਕਰਨੀ। ਮਹਾਰਾਜ ਕਹਿੰਦੇ ਨੇ, ਹੇ ਈਸ਼ਵਰ, ਹੇ ਕਰਤਾ ਪੁਰਖ, ਤੂੰ ਕਿਹੜੇ ਘਰ ਦੇ ਚ ਰਹਿਣਾ, ਕਿਹੜੇ ਦਰ ਦੇ ਚ ਰਹਿਣਾ ਤੇ ਉਸ ਘਰ ਨੂੰ ਰਸਤਾ ਕਿਹੜਾ ਜਾਂਦਾ ਹੈ? ਗੁਰਦੁਆਰੇ ਦਾ ਰਸਤਾ ਪੁੱਛ ਕੇ ਬੰਦਾ ਗੁਰਦੁਆਰੇ ਆ ਸਕਦਾ, ਲੇਕਿਨ ਇਤਨੀ ਅਰਜ਼ ਕਰਦੇ ਹਾਂ, ਗੁਰੂ ਨਾਨਕ ਜਿਸ ਘਰ ਤੇ ਜਿਸ ਦਰ ਦੀ ਜ਼ਿਕਰ ਪਏ ਕਰਦੇ ਨੇ, ਉਹ ਕੋਈ ਜ਼ਮੀਨ ਤੇ ਇਸ ਢੰਗ ਨਾਲ ਬਣਿਆ ਹੋਇਆ ਨਹੀਂ।
ਜਿਤ ਦਰ ਵਸੇ ਕਵਨ ਦਰ ਕਹੀਏ, ਦਰਾਂ ਭੀਤਰ ਦਰ ਕਵਨ ਲਹੇ। ਜਿਸ ਦਰ ਕਾਰਣ ਫਿਰਾਂ ਉਦਾਸੀ, ਸੋ ਦਰ ਕੋਈ ਆਏ ਕਹੇ। ਤੇ ਹੁਣ ਉਸ ਸੋ ਦਰ ਦਾ ਨਕਸ਼ਾ ਬਾਬਾ ਜੀ ਆਪ ਖਿੱਚਦੇ ਨੇ ਤੇ ਉਹ ਮੈਂ ਤੁਹਾਡੇ ਸਾਹਮਣੇ ਰੱਖਾਂ। ਮਹਾਰਾਜ ਕਹਿੰਦੇ ਨੇ ਜਿਉਂ ਅਸੀਂ ਗਏ ਉਸ ਦਰ ਤੱਕ ਤੇ ਦਰ ਬੰਦ ਸੀ, ਦਰਵਾਜ਼ਾ ਬੰਦ ਸੀ, ਔਰ ਅੱਜ ਤੋਂ ਨਹੀਂ ਬੜੇ ਚਿਰ ਤੋਂ ਬੰਦ ਪਿਆ। ਆ ਗੁਰਦੁਆਰੇ ਦਾ ਬੂਹਾ ਵਕਤ ਸਿਰ ਨਾ ਖੁੱਲੇ ਤਾਂ ਹੋ ਸਕਦਾ ਅਸੀਂ ਗ੍ਰੰਥੀ ਸਿੰਘ ਤੇ ਅਸਵਾਰ ਹੋ ਜਾਵਾਂਗੇ, ਤੂੰ ਕਿਉਂ ਨਹੀਂ ਖੋਲਿਆ ਬੂਹਾ, ਤੂੰ ਕਿਉਂ ਨਹੀਂ ਪ੍ਰਕਾਸ਼ ਕੀਤਾ। ਪਰ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਇੱਥੇ ਕਹਿੰਦੇ ਨੇ ਜਿੱਥੇ ਉਸ ਸੱਚ ਦੀ ਮੂਰਤੀ ਦਾ ਵਾਸਾ ਹੈ ਉਹ ਦਰਵਾਜ਼ਾ ਤੇ ਕਈ ਜਨਮਾਂ ਤੋਂ ਬੰਦ ਹੈ, ਤੂੰ ਕਦੀ ਖੋਲਣ ਦੀ ਕੋਸ਼ਿਸ਼ ਹੀ ਨਹੀਂ ਕੀਤੀ। ਤੇ ਖਿਮਾ ਕਰਨੀ, ਲੱਕੜ ਦੇ ਬੂਹੇ ਨਹੀਂ ਜਿਨ੍ਹਾਂ ਦੇ ਬਾਰੇ ਕਬੀਰ ਤੜਪ ਕੇ ਕਹਿੰਦੇ ਪਏ ਨੇ ਦਰਸ਼ਨ ਦੀਜੇ ਖੋਲ ਕਿਵਾੜ, ਉਹ ਦਰਵਾਜ਼ੇ ਕੋਈ ਹੋਰ ਨੇ। ਇਹਨਾਂ ਬੂਹਾਂ ਦੇ ਖੋਲਣ ਦੇ ਕੀ ਦੇਰ ਲੱਗਦੀ, ਕਿਸੇ ਮੰਦਰ ਦੇ ਬੂਹੇ ਖੋਲ ਲੈਣੇ ਕੀ ਦੇਰ ਲੱਗਦੀ, ਕਿਸੇ ਮਸਜਿਦ ਤੇ ਗੁਰਦੁਆਰੇ ਦੇ ਬੂਹੇ ਖੋਲ ਖੋਲਣ ਲੱਗਿਆਂ ਕੀ ਦੇਰ ਲੱਗਦੀ, ਕੋਈ ਦੇਰ ਨਹੀਂ ਲੱਗਦੀ। ਆਦਮੀ ਖੋਲ ਸਕਦਾ, ਨਹੀਂ ਕੋਈ ਖੋਲਣ ਵਾਲਾ ਬੰਦਾ ਆਪ ਖੋਲ ਸਕਦਾ। ਪਰ ਇਹ ਕਿਸੇ ਹੋਰ ਦਰਵਾਜ਼ਿਆਂ ਦਾ ਜ਼ਿਕਰ ਕਬੀਰ ਜੀ ਕਰਦੇ ਪੈਣ ਬਈ ਹੇ ਕਰਤਾ ਪੁਰਖ ਬੂਹੇ ਖੋਲ ਤੂੰ, ਤੇਰੇ ਦਰਸ਼ਨ ਕਰ ਸਕੀਏ, ਤੇਰੇ ਦੀਦਾਰ ਕਰ ਸਕੀਏ। ਤੋ ਸਾਹਿਬ ਕਹਿੰਦੇ ਨੇ ਉਹ ਦਰਵਾਜ਼ਾ ਬੰਦ ਪਿਆ, ਤੇ ਨਿਰਾ ਦਰਵਾਜ਼ਾ ਬੰਦ ਨਹੀਂ, ਬਾਹਰ ਇੱਕ ਚੌਕੀਦਾਰ ਵੀ ਬੈਠਾ ਰਖਵਾਲਾ, ਜਿਹੜਾ ਕਿਸੇ ਨੂੰ ਅੰਦਰ ਹੀ ਨਹੀਂ ਜਾਣ ਦਿੰਦਾ। ਉਹ ਸਮੁੱਚਾ ਖੁਲਾਸਾ ਕੀਤਾ ਸਾਹਿਬਾਂ ਨੇ, ਦੁੱਖ ਦਰਵਾਜ਼ਾ ਰੋਹ ਰਖਵਾਲਾ, ਆਸਾ ਅੰਦੇਸਾ ਦੋਏ ਪੱਟ ਜੜੇ। ਤਮਾਮ ਧਾਰਮਿਕ ਪ੍ਰਸ਼ਨਾਂ ਦਾ ਇਹ ਇੱਕੋ ਹੀ ਸ਼ਬਦ ਜਵਾਬ ਦੇ ਦਿੰਦਾ। ਅਗਰ ਸੂਝ ਲੈਣੀ ਹੈ ਤੇ ਇਸੇ ਇੱਕ ਹੀ ਸ਼ਬਦ ਤੋਂ ਸਾਰੀ ਦੀ ਸਾਰੀ ਮਿਲ ਜਾਂਦੀ ਹੈ ਬਈ ਅੱਜ ਤੱਕ ਸੱਚ ਦੇ ਦਰਸ਼ਨ ਕਿਉਂ ਨਹੀਂ ਹੋਏ, ਅੱਜ ਤੱਕ ਉਸ ਨਿਰੰਕਾਰ ਦੇ ਦਰਸ਼ਨ ਆਪਾਂ ਕਿਉਂ ਨਹੀਂ ਕਰ ਸਕੇ। ਮਹਾਰਾਜ ਕਹਿੰਦੇ ਨੇ ਦਰਵਾਜ਼ਾ ਬੰਦ ਹੈ, ਤੇ ਅਕਸਰ ਦਰਵਾਜ਼ਾ ਦੋ ਪੁੜਿਆਂ ਨਾਲ ਬਣਦਾ ਹੈ, ਦੋ ਤਖਤਿਆਂ ਨਾਲ ਬਣਦਾ ਹੈ। ਤੋ ਸਾਹਿਬ ਕਹਿੰਦੇ ਨੇ ਉਹ ਜਿਹੜਾ ਦਰਵਾਜ਼ਾ ਹੈ ਉਸ ਦਰਵਾਜ਼ੇ ਦਾ ਨਾਂ ਹੈ ਦੁੱਖ, ਤੇ ਇਹ ਬਣਿਆ ਹੈ ਦੋ ਤਖਤਿਆਂ ਨਾਲ। ਕਿਹੜੇ ਦੋ ਤਖਤਿਆਂ ਨਾਲ? ਆਸਾ ਅੰਦੇਸਾ ਦੋਏ ਪੱਟ ਜੜੇ, ਇੱਕ ਆਸਾ ਤੇ ਇੱਕ ਅੰਦੇਸ਼ਾ। ਇੱਛਾ ਪੂਰੀ ਹੋ ਜਾਏ ਤੇ ਹੋਰ ਇੱਛਾ ਜਾਗ ਪੈਂਦੀ ਹੈ, ਤਾਂ ਦੁੱਖ ਬਣਿਆ ਹੋਇਆ ਹੈ। ਇੱਛਾ ਨਾ ਪੂਰੀ ਹੋਏ ਤਾਂ ਵੀ ਦੁੱਖ ਹੈ। ਇਸ ਵਾਸਤੇ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ ਆਸਾ ਵਿੱਚ ਅਤ ਦੁੱਖ ਘਣਾ, ਮਨਮੁਖ ਚਿਤ ਲਾਇਆ, ਗੁਰਮੁਖ ਭੈ ਨਿਰਾਸ ਸੁਖ ਫਲ ਪਾਇਆ। ਔਰ ਇਤਨੀ ਅਰਜ਼ ਕਰਦੇ ਹਾਂ ਕਿ ਆਸਾ ਹਮੇਸ਼ਾ ਹੀ ਰਹਿੰਦੀ, ਔਰ ਕਿਸੇ ਹੱਦ ਤੱਕ ਮਨੁੱਖ ਆਸਾ ਦੇ ਆਸਰੇ ਤੇ ਜੀਵੀ ਜਾ ਰਿਹਾ। ਲੋਕੀ ਤੇ ਇੰਜ ਪੰਜਾਬ ਦੇ ਚ ਇੱਕ ਮੁਹਾਵਰਾ ਪੇਸ਼ ਕਰਦੇ ਨੇ ਬਈ ਜਬ ਲਗ ਸਵਾਸ ਤਬ ਲਗ ਆਸ, ਇੰਜ ਕਹਿੰਦੇ ਬਈ ਸਵਾਸ ਰਹਿਣਗੇ ਤੇ ਆਸਾ ਰਹੇਗੀ। ਪਰ ਅਧਿਐਨ ਕਰਦਿਆਂ ਜਿਹੜਾ ਖਿਆਲ ਦਾਸ ਦੇ ਸਾਹਮਣੇ ਆਇਆ ਹੋਏ ਕਿ ਜਬ ਲਗ ਆਸ ਤਬ ਲਗ ਸਵਾਸ, ਜੇ ਆਸਾ ਅੰਦਰ ਨਾ ਰਹੇ ਬੰਦਾ ਔਰ ਜਾਂ ਆਸਾ ਪੂਰੀ ਨਾ ਹੋਵੇ ਤਾਂ ਬੰਦਾ ਮਰਨਾ ਚਾਹੁੰਦਾ। ਖੁਦਕਸ਼ੀ ਕੌਣ ਕਰਦਾ? ਜਿਹਦੀ ਆਸ ਨਿਰਾਸ਼ ਦੇ ਚ ਬਦਲ ਜਾਏ। ਤੋ ਨਿਰਾਸ਼ ਹੋਇਆ ਮਨੁੱਖ ਆਪਣੇ ਆਪ ਨੂੰ ਮ੍ਰਿਤਕ ਸਮਝਦਾ, ਮਰਿਆ ਹੋਇਆ ਸਮਝਦਾ, ਕਹਿੰਦਾ ਮੈਂ ਜੀ ਕੇ ਕੀ ਕਰਨਾ, ਆਸਾ ਮੇਰੀ ਪੂਰੀ ਨਹੀਂ ਹੋਈ, ਸਵਾਸਾਂ ਨੂੰ ਮੈਂ ਕੀ ਕਰਾਂ, ਮੇਰੀ ਆਸਾ ਪੂਰੀ ਹੋਣੀ ਚਾਹੀਦੀ ਹੈ, ਸਵਾਸ ਨਹੀਂ ਚਾਹੀਦੇ। ਤੋ ਅਕਸਰ ਐਸੀਆਂ ਘਟਨਾਵਾਂ ਦੇਖਣ ਨੂੰ ਮਿਲਦੀਆਂ ਕਿ ਬੰਦਾ ਆਪਣੇ ਤਨ ਦਾ ਤਿਆਗੀ ਹੋ ਜਾਂਦਾ ਹੈ, ਔਰ ਤਿਆਗੀ ਹੋਣ ਦੇ ਪਿੱਛੇ ਕਾਰਨ ਇੰਨਾ ਹੀ ਹੈ ਕਿ ਆਸਾ ਪੂਰੀ ਨਹੀਂ ਹੋਈ। ਔਰ ਕਹਿੰਦੇ ਨੇ ਜੇ ਆਸਾ ਪੂਰੀ ਹੋ ਜਾਏ ਤਾਂ ਫਿਰ ਹੋਰ ਆਸਾ ਖੜੀ ਹੋ ਜਾਂਦੀ ਹੈ, ਹੋਰ ਆਸਾ ਖੜੀ ਹੋ ਜਾਂਦੀ ਹੈ, ਹੋਰ ਆਸਾ ਖੜੀ ਹੋ ਜਾਂਦੀ ਹੈ। ਇੱਕ ਤੇ ਨਿਰਾਸ਼ ਨੇ ਸੰਸਾਰੀ ਜਿਨ੍ਹਾਂ ਨੇ ਆਸਾ ਕੀਤੀ ਤੇ ਆਸਾ ਪੂਰੀ ਨਾ ਹੋਈ। ਇੱਕ ਨਿਰਾਸ਼ ਨੇ ਭਗਤ ਜਿਨ੍ਹਾਂ ਨੇ ਕਦੀ ਆਸਾ ਨੂੰ ਥਾਂ ਹੀ ਨਹੀਂ ਦਿੱਤੀ ਟਿਕਣ ਦੀ, ਉਹਨਾਂ ਦਾ ਨਿਰਾਸ਼ ਹੋਣਾ ਹੋਰ ਢੰਗ ਦਾ। ਆਸਾ ਨੂੰ ਮਨ ਦੇ ਚ ਰੱਖਿਆ ਹੀ ਨਹੀਂ, ਆਸਾ ਨੂੰ ਪੜ੍ਹ ਲਿਆ ਚੰਗੇ ਤਰੀਕੇ ਨਾਲ ਕਿ ਆਸਾ ਇੱਕ ਇਤਨੀ ਲੰਬੀ ਡੋਰੀ ਹੈ ਜਿਹੜੀ ਕਿਧਰੇ ਮੁੱਕਦੀ ਨਹੀਂ। ਔਰ ਕਦੀ ਆਪਣੀ ਇੱਛਾਵਾਂ ਦਾ ਮੁਤਾਲਾ ਕਰਕੇ ਦੇਖ ਲੈਣਾ, ਹਰ ਆਸਾ ਦੇ ਨਾਲ ਸਾਡੀ ਮਨੋਤ ਇਹ ਆਉਂਦੀ ਹੈ ਵੀ ਇਹ ਜੇ ਕਿਧਰੇ ਪੂਰੀ ਹੋ ਜਾਏ ਨਾ ਤੇ ਬੜੇ ਸੁਖ ਸੁਖੀ ਹੋ ਜਾਵਾਂਗੇ। ਪਰ ਕਦੀ ਮੁਤਾਲਾ ਕਰਨ ਦੀ ਕੋਸ਼ਿਸ਼ ਨਹੀਂ ਕਰਦੇ ਵੀ ਇਹ ਗੱਲ ਜਿਨ੍ਹਾਂ ਦੀ ਪੂਰੀ ਹੋਈ ਹੋਈ ਹੈ ਉਹਨਾਂ ਕੋਲ ਪੁੱਛ ਕੇ ਵੇਖੋ ਸੁਖੀ ਨੇ, ਉਹ ਆਨੰਦ 'ਚ ਨੇ। ਤੇ ਜੇ ਉਹ ਆਨੰਦ 'ਚ ਨਹੀਂ ਤੇ ਇਹ ਗੱਲ ਤੇਰੀ ਪੂਰੀ ਹੋ ਗਈ, ਤੂੰ ਕਿੱਥੋਂ ਆਨੰਦ 'ਚ ਹੋਵੇਂਗਾ? ਪਰ ਨਹੀਂ, ਇੱਕ ਝੂਠੀ ਤਸੱਲੀ ਨਾਲ ਬੰਦਾ ਆਪਣੇ ਮਨ ਨੂੰ ਪਰਚਾਈ ਜਾਂਦਾ, ਬੰਦਾ ਆਪਣੇ ਮਨ ਨੂੰ ਸਮਝਾਈ ਜਾਂਦਾ। ਨਹੀਂ ਤੇ ਆਸਾ ਇੱਕ ਬਹੁਤ ਵੱਡਾ ਬੋਝ ਹੈ, ਬੜਾ ਵੱਡਾ ਪੱਥਰ ਹੈ। ਗੁਰਮਤਿ ਕਹਿੰਦੀ ਏ ਤੂੰ ਕਰਮ ਕਰੀ ਜਾ, ਉਦਮ ਕਰੀ ਜਾ, ਗੱਲ ਸਿਰੇ ਚੜੇ ਭਾਵੇਂ ਨਾ ਚੜੇ, ਇਹ ਕਰਤੇ ਪੁਰਖ ਤੇ ਰੱਖ ਦੇ। ਜੇ ਪੂਰੀ ਹੋ ਗਈ ਤਾਂ ਵਾਹ ਵਾਹ ਸ਼ੁਕਰ ਹੈ, ਜੇ ਨਹੀਂ ਪੂਰੀ ਹੋਈ ਤਾਂ ਵੀ ਸ਼ੁਕਰ। ਇਹਦੇ ਵਿੱਚ ਵੀ ਕੋਈ ਭੇਦ ਹੋਵੇਗਾ, ਇਹਦੇ ਵਿੱਚ ਵੀ ਕੋਈ ਭਲਾਈ ਹੋਵੇ। ਕਈ ਦਫਾ ਐਸਾ ਹੁੰਦਾ ਕਿ ਸਮਰੱਥਾ ਸਾਡੀ ਬਹੁਤ ਛੋਟੀ ਹੁੰਦੀ ਏ, ਮੰਗ ਸਾਡੀ ਬਹੁਤ ਵੱਡੀ ਹੁੰਦੀ। ਜੈਸੇ ਇੱਕ ਮਾਸੂਮ ਬੱਚਾ ਹੋਵੇ ਪੰਜ ਛੇ ਵਰਿਆਂ ਦਾ, ਤੇ ਉਹ ਇਹ ਆਖੇ ਇਹ ਜਿਹੜਾ ਦੋ ਮਣ ਦਾ ਵਜ਼ਨੀ ਥੈਲਾ ਪਿਆ ਹੈ ਕਰਤਾ ਪੁਰਖ, ਇਹ ਤੂੰ ਮੈਨੂੰ ਦੇ ਦੇ। ਤੇ ਕਰਤਾ ਪੁਰਖ ਆਖੇ ਅੱਛਾ ਮੈਂ ਤੇਰੇ ਸਿਰ ਤੇ ਰੱਖ ਤੇ ਦੇਣਾ, ਪਰ ਤੂੰ ਕਿਵੇਂ ਚੁੱਕੇਂਗਾ? ਮਰ ਜਾਏਗਾ, ਇਸ ਬੋਝ ਦੇ ਥੱਲੇ ਹੀ ਦਬ ਜਾਏਗਾ।
ਪਰ ਉਹ ਰੋਈ ਜਾਂਦਾ, ਕਹਿੰਦਾ ਨਹੀਂ ਦੇ, ਮੇਰੇ ਸਿਰ ਤੇ ਰੱਖ। ਹੁਣ ਉਸ ਬੱਚੇ ਨੂੰ ਨਹੀਂ ਪਤਾ ਬਈ ਇਤਨਾ ਵਜ਼ਨੀ ਥੈਲਾ ਜੇ ਮੇਰੇ ਸਿਰ ਤੇ ਰੱਖ ਦਿੱਤਾ ਗਿਆ ਤੇ ਮੈਂ ਤੇ ਖਤਮ। ਪਰ ਕਰਤੇ ਪੁਰਖ ਨੂੰ ਪਤਾ ਬਈ ਨਹੀਂ ਰੱਖਣਾ, ਮੰਗਦਾ ਤੇ ਭਾਵੇਂ ਮੰਗੇ। ਮੈਂ ਤੇ ਐਸਾ ਦੇਖਦਾ ਮਨੁੱਖਾਂ ਦੀਆਂ ਬਹੁਤ ਸਾਰੀਆਂ ਮੰਗਾਂ ਇਸ ਢੰਗ ਦੀਆਂ ਹੀ ਗਲਤ ਨੇ। ਜੇ ਕਿਧਰੇ ਪੂਰੀ ਹੋ ਜਾਏ ਤੇ ਇਹਨਾਂ ਦਾ ਵਜੂਦ ਹੀ ਖਤਰੇ 'ਚ ਪੈ ਜਾਣਾ, ਇਹ ਚੁੱਕ ਹੀ ਨਹੀਂ ਸਕਣਗੇ, ਇਹ ਉਸ ਬੋਝ ਨੂੰ, ਇਸ ਪੰਡ ਨੂੰ ਚੁੱਕ ਹੀ ਨਹੀਂ ਸਕਣਗੇ, ਫਿਰ ਵੀ ਮੰਗੀ ਜਾਂਦੇ ਨੇ। ਤੋ ਸਿਆਣਪ ਇਹ ਹੈ, ਐ ਪੁਰਖ ਤੂੰ ਆਸਾ ਕਰੀ ਨਾ, ਉਦਮ ਤੇ ਕਰ, ਆਸਾ ਨਾ ਕਰ, ਕਰਮ ਤੇ ਕਰ, ਆਸਾ ਨਾ ਕਰ। ਤੇ ਕਹਿੰਦੇ ਨੇ ਕਰਮ ਦੇ ਨਾਲ ਜੇ ਆਸਾ ਰੱਖ ਦਿੱਤੀ ਗਈ ਤਾਂ ਇੱਕ ਤੇ ਕਰਮ ਮਲੀਨ ਹੋ ਜਾਂਦਾ, ਦੂਜਾ ਹਿਰਦਾ ਬੜਾ ਬੋਝਲ ਹੋ ਜਾਂਦਾ। ਔਰ ਗੁਸਤਾਖੀ ਮਾਫ, ਅਸੀਂ ਜਿੰਨੇ ਕਰਮ ਕਰਦੇ ਹਾਂ ਬਹੁਤੇ ਮੈਲੇ ਨੇ, ਕਿਉਂਕਿ ਇੱਛਾ ਦੇ ਛਿੱਟੇ ਉਸ ਨੂੰ ਲੱਗੇ ਹੁੰਦੇ, ਇੱਛਾ ਦਾ ਚਿੱਕੜ ਉਸ ਦੇ ਉੱਤੇ ਪਿਆ ਹੁੰਦਾ, ਆਸਾ ਦੀ ਮਲਿਨਤਾ ਉਸ ਦੇ ਉੱਤੇ ਪਈ ਹੁੰਦੀ ਹੈ। ਇਸ ਵਾਸਤੇ ਕਰਮ ਨਿਰਮਲ ਨਹੀਂ। ਕਰਮ ਉਹ ਨਿਰਮਲ ਹੈ ਜਿਸ ਦੇ ਉੱਤੇ ਆਸਾ ਦਾ ਚਿੱਕੜ ਨਹੀਂ ਹੋਵੇਗਾ, ਆਸਾ ਦੇ ਛਿੱਟੇ ਨਹੀਂ ਪੈਣਗੇ। ਫਿਰ ਐਸੇ ਕਰਮਾਂ ਨੂੰ ਭਾਗ ਵੀ ਲੱਗ ਸਕਦੇ ਨੇ। ਪਰ ਹੁਣ ਨਿਰਾਸ਼ ਹੋ ਕੇ ਕਰਮ ਕਰਨਾ ਬੜੀ ਔਖੀ ਗੱਲ ਹੈ। ਸਾਹਿਬ ਕਹਿੰਦੇ ਨੇ ਇੱਕ ਤੇ ਆਸਾ ਦਾ ਤਖਤ ਹੈ, ਦੂਸਰਾ ਅੰਦੇਸ਼ਾ। ਅੰਦੇਸ਼ਾ ਸ਼ਬਦ ਹੈ ਫਾਰਸੀ ਦਾ, ਇਹਦੇ ਅਰਥ ਇਹ ਨੇ ਪਤਾ ਨਹੀਂ ਕੀ ਹੋ ਜਾਏਗਾ, ਅੰਦੇਸ਼ਾ ਹੀ ਲੱਗਿਆ, ਪਤਾ ਨਹੀਂ ਕੀ ਹੋ ਜਾਏਗਾ। ਭਈ ਹੋਣ ਹਾਰ ਸੋ ਹੋਈਏ, ਤੂੰ ਇਸ ਇਹਦੀ ਚਿੰਤਾ ਕਾਹਨੂੰ ਕਰਦਾ ਬਈ ਸੂਰਜ ਚੜ੍ਹਨਾ ਵੀ ਹੈ ਕਿ ਨਹੀਂ, ਇਹ ਡੁੱਬੇਗਾ ਵੀ ਸਹੀ ਕਿ ਨਹੀਂ, ਪਤਾ ਨਹੀਂ ਚੰਦਰਮਾ ਰਾਤ ਨੂੰ ਚੜ੍ਹੇਗਾ ਵੀ ਸਹੀ ਕਿ ਨਹੀਂ, ਤਾਰੇ ਚਮਕਣਗੇ ਸਹੀ ਕਿ ਨਹੀਂ, ਪਤਾ ਨਹੀਂ ਸਾਗਰ ਦੇ ਚ ਲਹਿਰਾਂ ਉੱਠਣਗੀਆਂ ਵੀ ਸਹੀ ਕਿ ਨਹੀਂ, ਤੂੰ ਕਾਹਨੂੰ ਚਿੰਤਾ ਚਿੰਤਾ ਕਰਦਾ। ਸੋ ਕਰਤਾ ਚਿੰਤਾ ਕਰੇ ਜਿਨ ਉਪਾਇਆ ਜਗ। ਜਿਹਨੇ ਪੈਦਾ ਕੀਤਾ ਉਹਨੂੰ ਚਿੰਤਾ ਕਰਨ ਦੇ, ਤੂੰ ਕਿਉਂ ਚਿੰਤਾ ਸਹੇੜਦਾ? ਸਾਹਿਬ ਕਹਿੰਦੇ ਨਾ ਕਰ ਚਿੰਤ, ਚਿੰਤਾ ਹੈ ਕਰਤੇ। ਅਸੀਂ ਕਿਰਤ ਹਾਂ, ਕਰਤੇ ਨਹੀਂ ਹਾਂ। ਤੂੰ ਜਿਹੜਾ ਕਰਤਾ ਹੈ ਉਹਨੂੰ ਚਿੰਤਾ ਹੋਣੀ ਚਾਹੀਦੀ ਹੈ, ਕਿਰਤ ਕਿਉਂ ਚਿੰਤਾ ਕਰੇ? ਮੁਸੱਵਰ ਨੂੰ ਚਿੰਤਾ ਹੋਣੀ ਚਾਹੀਦੀ ਹੈ ਮੈਂ ਤਸਵੀਰ ਕਿਵੇਂ ਬਣਾਣੀ ਹੈ ਤੇ ਕਿਵੇਂ ਟਿਕਾਣੀ ਹੈ, ਤਸਵੀਰ ਕਿਉਂ ਚਿੰਤਾ ਕਰੇ? ਸੰਗ ਤਰਾਸ਼ ਨੂੰ ਚਿੰਤਾ ਹੋਣੀ ਚਾਹੀਦੀ ਹੈ ਮੈਂ ਬੁੱਤ ਕਿਵੇਂ ਘੜਨਾ ਹੈ ਤੇ ਕਿਵੇਂ ਟਿਕਾਣਾ ਹੈ, ਬੁੱਤ ਨੂੰ ਨਹੀਂ ਚਿੰਤਾ ਹੋਣੀ ਚਾਹੀਦੀ। ਕਰਤੇ ਨੂੰ ਚਿੰਤਾ ਹੋਣੀ ਚਾਹੀਦੀ ਹੈ, ਕਿਰਤ ਨੂੰ ਨਹੀਂ ਚਿੰਤਾ ਹੋਣੀ ਚਾਹੀਦੀ। ਪਰ ਮਨੁੱਖ ਆਪਣੇ ਆਪ ਨੂੰ ਜੇ ਕਿਰਤ ਮੰਨ ਲਵੇ ਤੇ ਮੈਂ ਸਮਝਦਾ ਬੜਾ ਭਾਰੀ ਸ਼ਰਮਸਾਰ ਹੋਵੇਗਾ ਇਹ ਵੀ ਚਿੰਤਾ ਕਰਤੇ ਨੂੰ ਕਰਨੀ ਚਾਹੀਦੀ ਸੀ ਤੇ ਆਪਾਂ ਐਵੇਂ ਕਰੀ ਜਾਂਦੇ ਹਾਂ। ਔਰ ਮੈਂ ਅਰਜ਼ ਕਰਦੇ ਹਾਂ, ਜਿਹੜਾ ਬੰਦਾ ਚਿੰਤਾ ਰੱਬ ਤੇ ਛੱਡਦਾ ਨਾ, ਉਹਦੀ ਚਿੰਤਾ ਵੀ ਰੱਬ ਕਰਦਾ।
ਇੱਕ ਹਕੀਕੀ ਗੱਲ ਤੁਹਾਡੇ ਸਾਹਮਣੇ ਰੱਖਦਾ। ਤੇ ਜਿਹੜਾ ਕਹਿੰਦਾ ਰੱਬ ਨਹੀਂ, ਅਸੀਂ ਆਪਣੀ ਚਿੰਤਾ ਆਪ ਕਰਾਂਗੇ, ਕਈ ਦਫਾ ਰੱਬ ਵੀ ਨਿਸ਼ਚਿੰਤ ਹੋ ਜਾਂਦਾ। ਤੇ ਦੁਨੀਆ ਦਾ ਸਭ ਤੋਂ ਬਦਕਿਸਮਤ ਬੰਦਾ ਉਹ ਹੈ ਜਿਹਦੇ ਬਾਰੇ Parmatma ਨਿਸ਼ਚਿੰਤ ਹੋ ਜਾਏ, ਜਿਹਦੇ ਬਾਰੇ ਈਸ਼ਵਰ ਨਿਸ਼ਚਿੰਤ ਹੋ ਜਾਏ। ਤੋ ਸਾਹਿਬ ਕਹਿੰਦੇ ਨਹੀਂ, ਨਾ ਕਰ ਚਿੰਤ ਚਿੰਤਾ ਹੈ ਕਰਤੇ, ਸੋ ਕਰਤਾ ਚਿੰਤਾ ਕਰੇ ਜਿਨ ਉਪਾਇਆ ਜਗ। ਉਹ ਕਰਤੇ ਨੂੰ ਹੀ ਕ੍ਰਿਤ ਦੀ ਚਿੰਤਾ ਹੋਣੀ ਚਾਹੀਦੀ ਹੈ, ਤੂੰ ਇਹ ਕਿਉਂ ਅੰਦੇਸ਼ਿਆਂ 'ਚ ਪਿਆ? ਅੱਜ ਜੈਸੇ ਉਸ ਦਿਨ ਮੈਂ ਅਰਜ਼ ਕੀਤੀ, ਮੈਨੂੰ ਇੱਕ ਸੱਜਣ ਕਹਿਣ ਲੱਗਾ, Giani ਜੀ ਅੱਜ ਕੱਲ੍ਹ ਭੁੱਲ ਕੇ ਵੀ ਹਵਾਈ ਜਹਾਜ਼ ਦੇ 'ਚ ਨਹੀਂ ਬੈਠਣਾ ਚਾਹੀਦਾ। ਮੈਂ ਕਿਹਾ ਕਿਉਂ? ਕਹਿੰਦਾ ਇੱਕੋ ਹੀ ਦਫਾ ਗਿਰਦਾ ਤੇ ਚਾਰ ਸੌ ਬੰਦੇ ਮਰ ਜਾਂਦੇ ਨੇ, ਤਿੰਨ ਸੌ ਬੰਦੇ ਮਰ ਜਾਂਦੇ। ਤੇ ਮੈਂ ਕਿਹਾ ਤੂੰ ਕਦੀ ਸੰਸਾਰ ਦਾ ਇਤਿਹਾਸ ਪੜ੍ਹਿਆ? ਨੜਿਨਵੇਂ ਫੀਸਦੀ ਬੰਦੇ ਚਾਰਪਾਈਆਂ ਤੇ ਹੀ ਮਰਦੇ ਨੇ, ਭੁੱਲ ਕੇ ਵੀ ਚਾਰਪਾਈ ਤੇ ਨਹੀਂ ਸੌਣਾ ਚਾਹੀਦਾ, ਕੀ ਪਤਾ ਉੱਥੇ ਹੀ ਮਰ ਜਾਈਏ। ਐਵੇਂ ਹੀ ਅੰਦੇਸ਼ੇ ਲੱਗੇ ਨੇ, ਐਵੇਂ ਚਿੰਤਾਵਾਂ ਲੱਗੀਆਂ, ਖਾਮਾ ਖਾ ਦੀ ਪੰਡ ਬੰਦੇ ਨੇ ਚੁੱਕੀ ਹੋਈ ਹੈ ਅੰਦੇਸ਼ਿਆਂ ਦੀ, ਆ ਕੀ ਹੋ ਜਾਏਗਾ ਪਤਾ ਨਹੀਂ, ਹੁਣੇ ਕੀ ਹੋ ਜਾਏਗਾ। ਉਹ ਪੁਰਖਾ, ਇਹ ਗੱਲ ਅੱਜ ਦੀ ਨਹੀਂ ਹੈ, ਇਹ ਅਨੰਤ ਕਾਲ ਤੋਂ ਚੱਲਿਆ ਆਉਂਦੀਆਂ ਲਹਿਰਾਂ ਉੱਠਦੀਆਂ ਨੇ, ਸਮਾਜ ਆਉਂਦੀਆਂ ਨੇ, ਔਰ ਜਿਹੜੀਆਂ ਲਹਿਰਾਂ ਅੱਜ ਉੱਠ ਰਹੀਆਂ ਨੇ ਇਹ ਅੱਜ ਨਹੀਂ, ਇਹ ਪਹਿਲੇ ਵੀ ਉੱਠ ਚੁੱਕੀਆਂ, ਇਹ ਕਈ ਦਫਾ ਉੱਠ ਚੁੱਕੀਆਂ, ਕਈ ਦਫਾ ਸਮਾ ਚੁੱਕੀਆਂ, ਕਈ ਦਫਾ ਸਮਾਜਿਕ ਤੌਰ ਤੇ ਉਪੱਦਰ ਆਉਂਦੇ ਨੇ, ਕਈ ਦਫਾ ਰਾਜਨੀਤਿਕ ਤੌਰ ਤੇ ਉਪੱਦਰ ਆਉਂਦੇ ਨੇ, ਕਈ ਦਫਾ ਧਾਰਮਿਕ ਤੌਰ ਤੇ ਉਪੱਦਰ ਆਉਂਦੇ ਨੇ। ਤੇ ਇੱਕ ਦਫਾ ਹੋਏ ਨੇ, ਇਹ ਤੇ ਕਈ ਬਾਰ ਪਸਰਿਓ ਪਾਸਾਰਾ, ਇਹ ਤੇ ਕਈ ਦਫਾ ਹੋ ਚੁੱਕਿਆ ਔਰ ਹੁੰਦਾ ਰਹੇਗਾ। ਕਹਿੰਦੇ ਨੇ ਸੰਸਾਰ ਦੇ ਵਿੱਚ ਵੱਡੀ ਜਿਹੜੀ ਲੜਾਈ ਹੈ ਉਹ ਇਤਨੀ ਦਫਾ ਹੋ ਚੁੱਕੀ ਹੈ ਕਿ ਉਹਦਾ ਇਤਿਹਾਸ ਵੀ ਲਿਖਣ ਲੱਗੀ ਤੇ ਸ਼ਾਇਦ ਸਾਰੇ ਕਾਗਜ਼ਾਂ ਤੇ ਵੀ ਨਾ ਲਿਖਿਆ ਜਾਏ ਜਿਤਨਾ ਦੁਨੀਆ 'ਚ ਮੌਜੂਦ ਹੈ, ਨਹੀਂ ਲਿਖਿਆ ਜਾ ਸਕਦਾ। ਕਿਤਨੀ ਦਫਾ ਲੜਾਈਆਂ ਹੋਈਆਂ ਨੇ, ਜਦ ਤੋਂ ਸੰਸਾਰ ਬਣੇ ਉਦੋਂ ਦਾ ਹੀ ਬੰਦਾ ਲੜਦਾ ਹੀ ਆ ਰਿਹਾ, ਝਗੜਦਾ ਹੀ ਆ ਰਿਹਾ, ਜੀਵਨ ਦੀ ਜਾਂਚ ਇਹਨੂੰ ਆਈ ਨਹੀਂ। ਜਿਸ ਦਿਨ ਮਨੁੱਖ ਚੰਦਰਮਾ ਤੇ ਪਹੁੰਚਿਆ ਸੀ, ਹਿੰਦੁਸਤਾਨ ਦੇ ਇੱਕ ਪ੍ਰਸਿੱਧ ਸ਼ਾਇਰ ਜਿਗਰ ਮੁਰਾਦਾਬਾਦੀ ਉਦੋਂ ਜ਼ਿੰਦਾ ਸਨ, ਹੁਣ ਤੇ ਗੁਜ਼ਰ ਗਏ। ਉਹਨਾਂ ਨੇ ਆਹ ਭਰ ਕੇ ਆਪਣੀ ਜ਼ੁਬਾਨ ਤੇ ਇੱਕ ਫਿਕਰਾ ਕਿਹਾ ਸੀ ਕਿ ਆਸਮਾਨੋਂ ਕੀ ਤਮੰਨਾ ਕਰਨੇ ਵਾਲੇ ਜ਼ਮੀਨ ਵੀ ਹਾਥ ਸੇ ਜਾਤੀ ਰਹੇਗੀ। ਅਜੇ ਤੇ ਤੈਨੂੰ ਜ਼ਮੀਨ ਦੇ ਉੱਤੇ ਜੀਵਨ ਦੀ ਜਾਂਚ ਵੀ ਨਹੀਂ ਆਈ, ਤੂੰ ਆਸਮਾਨ ਤੇ ਜਾ ਰਿਹਾ, ਤੇ ਜਿਸ ਢੰਗ ਨਾਲ ਤੂੰ ਜੀ ਰਿਹਾ ਜ਼ਮੀਨ ਤੇ, ਤੇ ਜੇ ਜ਼ਮੀਨ ਨੂੰ ਤੂੰ ਨਰਕ ਬਣਾਇਆ ਤੇ ਚੰਦਰਮਾ ਨੂੰ ਵੀ ਨਰਕ ਹੀ ਬਣਾਏਗਾ, ਹੋਰ ਕੁਛ। ਅਜੇ ਤੇ ਤੈਨੂੰ ਜ਼ਮੀਨ ਦੇ ਉੱਤੇ ਵੀ ਰਹਿਣ ਦੀ ਜਾਂਚ ਨਹੀਂ ਆਈ, ਇੱਥੇ ਵੀ ਲੜੀ ਜਾ ਰਿਹਾ, ਇੱਥੇ ਵੀ ਝਗੜੀ ਜਾ ਰਿਹਾ, ਤੇ ਇਹੀ ਕੁਛ ਜਾ ਕੇ ਤੂੰ ਉੱਪਰ ਕਰਨਾ ਹੈ। ਐ ਬੰਦੇ ਅਜੇ ਤੈਨੂੰ ਜ਼ਮੀਨ ਦੇ ਉੱਤੇ ਰਹਿਣਾ ਨਹੀਂ ਆਇਆ। ਇਹ ਅੱਖਾਂ ਭਰ ਕੇ ਉਹਨਾਂ ਨੇ ਗੱਲ ਕਹੀ ਸੀ। ਬੜਾ ਪਾਇਦਾਰ ਸ਼ਾਇਰ ਹੋਇਆ, ਬੜਾ ਅਨੁਭਵੀ, ਹੁਣੇ ਗੁਜ਼ਰਿਆ, ਮੁਰਾਦਾਬਾਦ ਦਾ ਰਹਿਣ ਵਾਲਾ ਸੀ ਤੇ ਅਕਸਰ ਗਾਹੇ ਬਗਾਹੇ ਸਾਡੀ ਮੁਲਾਕਾਤ ਹੋ ਜਾਂਦੀ ਸੀ।
ਉਹਦੇ ਦਾਰਸ਼ਨਿਕ ਨੁਕਤੇ ਕਈ ਦਫਾ ਦਿਲ ਦੇ ਵਿੱਚ ਬੜਾ ਭਾਰੀ ਘਰ ਕਰ ਜਾਂਦੇ ਸਨ ਔਰ ਉਹਨੇ ਨੇਤਰ ਸੱਜਲ ਕਰਕੇ ਕਹੇ ਸਨ ਵੀ ਇਹ ਜਿਹੜੇ ਬੰਦੇ ਉੱਪਰ ਜਾ ਰਹੇ ਨੇ, ਉੱਪਰ ਵੀ ਨਰਕ ਬਣਾਉਣਗੇ, ਹੋਰ ਕੁਝ ਨਹੀਂ। ਇਹਨਾਂ ਨੇ ਸੰਸਾਰ ਨੂੰ ਤੇ ਨਰਕ ਬਣਾਇਆ ਹੀ ਹੈ, ਤੇ ਜਿਹੜੇ ਬੰਦੇ ਉੱਪਰ ਜਾਂਦੇ ਪਏ ਨੇ, ਇਹਨਾਂ ਦੇ ਦੇਸ਼ਾਂ ਦੀ ਹਾਲਤ ਤੇ ਵੇਖੋ। ਅਸੀਂ ਉਂਝ ਕਹੀ ਜਾਂਦੇ ਹਾਂ ਵੀ ਬਹੁਤ ਅੱਗੇ ਨੇ, ਕੀ ਅੱਗੇ ਨੇ? ਸਭ ਤੋਂ ਜ਼ਿਆਦਾ ਖੁਦਕਸ਼ੀ ਅਮਰੀਕਾ ਦੇ ਵਿੱਚ ਹੈ, ਸਭ ਤੋਂ ਜ਼ਿਆਦਾ ਪਾਗਲ ਉੱਥੇ ਨੇ, ਸਭ ਤੋਂ ਜ਼ਿਆਦਾ ਹਾਰਟ ਟਰਬਲ ਤੇ ਬਲੱਡ ਪ੍ਰੈਸ਼ਰ ਦੇ ਰੋਗੀ ਉੱਥੇ ਨੇ, ਸਭ ਤੋਂ ਜ਼ਿਆਦਾ ਕੈਂਸਰ ਉੱਥੇ ਹੈ। ਤੇ ਕੀ ਹੋਇਆ ਜੇ ਸਭ ਤੋਂ ਜ਼ਿਆਦਾ ਪੈਸਾ ਉੱਥੇ, ਪਰ ਉਸ ਪੈਸੇ ਦੇ ਨਾਲ ਨਾਲ ਬਾਕੀ ਚੀਜ਼ਾਂ ਕਿੰਨੀਆਂ ਵੱਧ ਨੇ, ਇਹ ਵੀ ਤੇ ਦੇਖੋ। ਸਿਰਫ ਇੱਕੋ ਹੀ ਦੇਖਿਆ ਵੀ ਉੱਥੇ ਪੈਸਾ ਬੜਾ ਹੈ, ਪਰ ਇਹ ਵੇਖੋ ਸਭ ਤੋਂ ਜ਼ਿਆਦਾ ਪਾਗਲ ਵੀ ਉੱਥੇ ਨੇ, ਸਭ ਤੋਂ ਜ਼ਿਆਦਾ ਖੁਦਕਸ਼ੀ ਵੀ ਉੱਥੇ, ਸਭ ਤੋਂ ਜ਼ਿਆਦਾ ਕਤਲ ਗਾਰਤ ਵੀ ਉੱਥੇ ਹੈ, ਔਰ ਸਭ ਤੋਂ ਜ਼ਿਆਦਾ ਪੇਚੀਦਾ ਤੋਂ ਪੇਚੀਦਾ ਬਿਮਾਰੀਆਂ ਵੀ ਉੱਥੇ ਨੇ। ਔਰ ਮੈਂ ਸੁਣ ਕੇ ਤੇ ਪੜ੍ਹ ਕੇ ਹੈਰਾਨ ਹੋਇਆ ਕਿ ਸੌ ਦੇ ਚੋਂ ਅੱਸੀ ਬੰਦੇ ਨੀਂਦ ਦੀਆਂ ਗੋਲੀਆਂ ਖਾ ਕੇ ਸੌਂਦੇ ਨੇ, ਨੀਂਦ ਹੀ ਨਹੀਂ ਪੈਂਦੀ। ਤੇ ਇਹ ਕੋਈ ਜ਼ਿੰਦਗੀ ਹੈ ਕਿ ਨੀਂਦ ਵਰਗੀ ਦੌਲਤ ਵੀ ਨਾ ਰਹੇ? ਤੇ ਜੇ ਨੀਂਦ ਨਹੀਂ ਬੰਦੇ ਕੋਲ, ਤੇ ਐਸੇ ਬੰਦੇ ਕੋਲ ਸਮਾਧੀ ਕਿੱਥੋਂ ਹੋਵੇਗੀ? ਸਮਾਧੀ ਕਹਿੰਦੇ ਨੇ ਇੱਕ ਹੋਸ਼ ਵਾਲੀ ਵੱਡੀ ਨੀਂਦ ਹੈ। ਇੱਕ ਤੇ ਨਾ ਸਰੀਰਕ ਨੀਂਦ, ਇਹ ਬੇਹੋਸ਼ੀ ਦੀ ਨੀਂਦ ਹੈ, ਤੇ ਸਮਾਧੀ ਇੱਕ ਬਹੁਤ ਵੱਡੀ ਨੀਂਦ ਹੈ ਜਿਹੜੀ ਹੋਸ਼ ਵਿੱਚ ਆਉਂਦੀ ਹੈ। ਤੇ ਨੀਂਦ ਦਾ ਮਤਲਬ ਕਿ ਜਦ ਨੀਂਦ ਗੂੜ੍ਹੀ ਬੰਦੇ ਨੂੰ ਆ ਜਾਏ ਤਾਂ ਸਰੀਰ ਦਾ ਸਾਰਾ ਥਕੇਵਾਂ ਲਹਿ ਜਾਂਦਾ ਹੈ, ਪਰ ਜੇ ਸਮਾਧੀ ਲੱਗ ਜਾਏ ਛਿਨ ਵਾਸਤੇ ਤੇ ਮਨ ਦੀ ਜਨਮਾਂ ਜਨਮਾਂਤਰਾਂ ਦੀ ਜਿਹੜੀ ਭਟਕਣਾ ਹੈ ਨਾ, ਉਸ ਭਟਕਣੇ ਕਰਕੇ ਜਿਹੜੀ ਥਕਾਵਟ ਹੈ ਉਹ ਸਾਰੀ ਲਹਿ ਜਾਂਦੀ, ਬੰਦਾ ਹੌਲਾ ਫੁੱਲ ਹੋ ਜਾਂਦਾ, ਅੰਦਰ ਕੁਝ ਤਾਜ਼ਗੀ ਮਹਿਸੂਸ ਕਰਦਾ, ਤਵਾਨਾਈ ਮਹਿਸੂਸ ਕਰਦਾ। ਔਰ ਜਿਹੜਾ ਬੰਦਾ ਇੱਕ ਰਾਤ ਸੋ ਨਾ ਸਕੇ, ਦੂਜਾ ਦਿਨ ਕਿਸ ਤਰ੍ਹਾਂ ਹੋਵੇਗਾ? ਬੋਝਲ ਹੋਵੇਗਾ ਨਾ। ਤੇ ਖਿਮਾ ਕਰਨੀ, ਜਿਸ ਬੰਦੇ ਦੀ ਕਦੀ ਜ਼ਿੰਦਗੀ ਭਰ ਸਮਾਧੀ ਨਹੀਂ ਲੱਗੀ, ਉਸ ਦਾ ਮਨ ਬੋਝਲ ਨਹੀਂ ਹੋਣਾ ਤੇ ਹੋਰ ਕੀ ਹੋਣਾ? ਸਮਾਧੀ ਮਨ ਦੀ ਨੀਂਦ ਹੈ, ਇਹ ਸਰੀਰ ਦੀ ਨੀਂਦ ਹੈ ਜਿਹੜੀ ਅਸੀਂ ਰਾਤ ਸੋ ਜਾਂਦੇ ਹਾਂ, ਲੇਕਿਨ ਮਨ ਸੁਪਨਿਆਂ 'ਚ ਕੰਮ ਕਰਦਾ ਰਹਿੰਦਾ। ਸਮਾਧੀ ਦਾ ਮਤਲਬ ਕੀ? ਹੁਣ ਮਨ ਵੀ ਸੌ ਗਿਆ, ਹੁਣ ਮਨ ਨੂੰ ਵੀ ਨੀਂਦ ਆ ਗਈ। ਤੇ ਜੇ ਸਰੀਰ ਨੂੰ ਗੂੜ੍ਹੀ ਨੀਂਦ ਆ ਜਾਏ ਤੇ ਉੱਠਣ ਤੋਂ ਬਾਅਦ ਸਰੀਰ ਹੌਲਾ ਹੋ ਜਾਂਦਾ ਹੈ, ਸਰੀਰ ਦਾ ਥਕੇਵਾਂ ਦੂਰ ਹੋ ਜਾਂਦਾ ਹੈ। ਤੇ ਜੇ ਕਿਧਰੇ ਇੱਕ ਛਿਨ ਵਾਸਤੇ ਵੀ ਮਨ ਦੀ ਸਮਾਧੀ ਲੱਗ ਗਈ, ਮਨ ਨੂੰ ਨੀਂਦ ਆ ਗਈ, ਫਿਰ ਤੁਸੀਂ ਅੰਦਾਜ਼ਾ ਹੀ ਨਹੀਂ ਲਾ ਸਕਦੇ ਕਿ ਕਿਤਨੀ ਤਾਜ਼ਗੀ ਮਿਲੀ ਹੈ, ਕਿਤਨੀ ਤਵਾਨਾਈ ਮਿਲੀ ਹੈ। ਤੇ ਜਿਸ ਦੇਸ਼ ਦੇ ਵਿੱਚ ਨੀਂਦ ਹੀ ਨਹੀਂ ਰਹੀ, ਉੱਥੇ ਸਮਾਧੀ ਦੀ ਤੇ ਕਲਪਨਾ ਹੀ ਕਰਨੀ ਔਖੀ ਗੱਲ ਹੈ, ਕਿਉਂਕਿ ਨੀਂਦ ਤੋਂ ਬਾਅਦ ਸਮਾਧੀ ਹੈ। ਔਰ ਇਤਨੀ ਮੈਂ ਅਰਜ਼ ਕਰਦੇ ਹਾਂ ਕਿ ਜਿਹੜਾ ਬੰਦਾ ਹੁਣ ਵੀ ਸਾਡੇ ਵਿੱਚੋਂ ਵੀ ਕੋਈ ਢੰਗ ਦਾ ਸੌ ਨਹੀਂ ਸਕਦਾ, ਨੀਂਦ ਉਸ ਨੂੰ ਨਹੀਂ ਆਉਂਦੀ, ਸਮਾਧੀ ਦੀ ਕਲਪਨਾ ਨਹੀਂ ਕੀਤੀ ਜਾ ਸਕਦੀ। ਸਮਾਧੀ ਉਹਨੂੰ ਹੀ ਮਿਲਦੀ ਹੈ ਜਿਹੜਾ ਹੋਸ਼ ਦੇ ਵਿੱਚ ਢੰਗ ਨਾਲ ਸੌ ਸਕਦਾ, ਜਿਹਨੂੰ ਨੀਂਦ ਆ ਸਕਦੀ। ਤੇ ਨੀਂਦ ਆਉਣ ਦਾ ਮਤਲਬ ਇੰਨਾ ਹੀ ਹੈ, ਤਕੀਏ ਤੇ ਸਿਰ ਰੱਖੇ ਮੰਜੇ ਤੇ ਤੇ ਸੌਂ ਜਾਏ। ਇਹ ਨਹੀਂ ਕਿ ਘੰਟਾ ਕਰਵਟਾਂ ਬਦਲਦਾ ਰਹੇ, ਵਿਚਾਰਾਂ ਦੇ ਵਿੱਚ ਫਸਿਆ ਰਹੇ ਤੇ ਫਿਰ ਕਿਧਰੇ ਉਹਨੂੰ ਨੀਂਦ ਵੀ ਆਈ। ਉਹ ਨੀਂਦ ਕੋਈ ਨੀਂਦ ਨਹੀਂ ਹੈ। ਨੀਂਦ ਦਾ ਮਤਲਬ ਇਧਰ ਸਿਰ ਰੱਖਿਆ ਤੇ ਨੀਂਦ ਆ ਗਈ। ਉੱਠਣਾ ਵੀ ਆਪਣੀ ਮਰਜ਼ੀ ਨਾਲ, ਸੌਣਾ ਵੀ ਆਪਣੀ ਮਰਜ਼ੀ ਨਾਲ।
ਔਰ ਅਸੀਂ ਜਦ ਉੱਠਦੇ ਹਾਂ ਤਾਂ ਵੀ ਅਲਾਰਮ ਦਾ ਆਸਰਾ ਲੈਂਦੇ ਹਾਂ, ਘੜੀ ਦਾ ਆਸਰਾ ਲੈਂਦੇ ਹਾਂ ਵੀ ਤੂੰ ਹੀ ਉਠਾਈ, ਆਪ ਉੱਠ ਵੀ ਨਹੀਂ ਸਕਦੇ। ਔਰ ਮੈਂ ਤੁਹਾਨੂੰ ਐਸੇ ਮਹਾਂਪੁਰਸ਼ ਦੱਸਾਂ ਜਿਨ੍ਹਾਂ ਨੇ ਇਰਾਦਾ ਕਰ ਲਿਆ ਨਾ ਵੀ ਤਿੰਨ ਵਜੇ ਉੱਠਣਾ ਤਾਂ ਤਿੰਨ ਵਜੇ ਉੱਠਣਾ, ਕੋਈ ਘੜੀ ਦੀ ਲੋੜ ਨਹੀਂ, ਕੋਈ ਅਲਾਰਮ ਦੀ ਲੋੜ ਨਹੀਂ, ਅੰਦਰ ਹੀ ਸਭ ਕੁਝ ਨਿਸ਼ਚਾ ਕਰ ਲਿਆ। ਔਰ ਕਦੀ ਪੁਖਤਾ ਇਰਾਦੇ ਨਾਲ ਨਿਸ਼ਚਾ ਕਰ ਲਓ ਤਾਂ ਤੁਸੀਂ ਵੀ ਉੱਠ ਸਕਦੇ ਹੋ। ਜ਼ਰੂਰੀ ਨਹੀਂ ਘੜੀ ਦੀ ਲੋੜ ਹੋਵੇ, ਜ਼ਰੂਰੀ ਨਹੀਂ ਜੋ ਹੈ ਉੱਥੇ ਅਲਾਰਮ ਦੀ ਲੋੜ ਪਏ।
ਸੰਗਤ ਜੀ, ਹੁਣੇ-ਹੁਣੇ ਤੁਸੀਂ ਗੁਰਮੁਖਾਂ ਪਾਸੋਂ ਕਥਾ ਸਰਵਣ ਕੀਤੀ, ਜਿਸ ਦੇ ਵਿੱਚ ਉਹਨਾਂ ਨੇ ਖਾਸ ਕਰ ਬਹੁਤ ਹੀ ਸੋਹਣੇ ਢੰਗ ਨਾਲ ਸਮਝਾਇਆ ਕਿ ਇੱਕ ਮਨੁੱਖ ਨੂੰ ਕਰਮ ਕਰਦੇ ਰਹਿਣਾ ਚਾਹੀਦਾ। ਅਗਰ ਕਰਮ ਦੇ ਨਾਲ ਆਸਾ ਜੁੜ ਜਾਏ ਤਾਂ ਉਹ ਨਿਫਲ ਹੀ ਹੋ ਜਾਂਦਾ, ਕਿਉਂਕਿ ਉਹਦੇ 'ਚ ਸਿਵਾਏ ਦੁੱਖ ਦੇ ਹੋਰ ਕੁਛ ਨਹੀਂ। ਜੇਕਰ ਸਾਡੇ ਕਰਮ ਕਰਦੇ ਹੋਏ ਸਾਨੂੰ ਉਹਦਾ ਫਲ ਮਿਲਦਾ ਹੈ ਆਸ ਰੱਖ ਕੇ, ਤਾਂ ਤਾਂ ਅਸੀਂ ਖੁਸ਼ ਹੋ ਜਾਂਦੇ ਹਾਂ, ਅਗਰ ਨਹੀਂ ਮਿਲਦਾ ਤਾਂ ਅਸੀਂ ਦੁਖੀ ਹੋ ਜਾਂਦੇ ਹਾਂ। ਤਾਂ ਇਸ ਲਈ ਸਾਨੂੰ ਬਿਨਾਂ ਆਸਾ ਦੇ ਕਰਮ ਕਰਦੇ ਰਹਿਣਾ ਚਾਹੀਦਾ, ਉਸ ਦਾ ਫਲ ਦੇਣਾ ਉਹ ਵਾਹਿਗੁਰੂ ਦੇ ਹੱਥ ਹੈ। ਉਮੀਦ ਕਰਦੇ ਹਾਂ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।